ਗਿਆਨ ਦੀ ਗੱਲ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਜਿਹੜੀ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਗਿਆਨ ਦੀ ਗੱਲ ਚੈਨਲ ਦੇ ਵਿੱਚ ਅਸੀਂ ਸਿਰਫ ਉਹ ਧਾਰਮਿਕ ਵਿਸ਼ਿਆਂ ਤੇ ਹੀ ਗੱਲਬਾਤ ਕਰਦੇ ਹਾਂ ਜਿਹੜੇ ਧਰਮ ਦੇ ਨਾਲ ਸੰਬੰਧਿਤ ਨੇ, ਤੇ ਧਰਮ ਦੇ ਵਿੱਚੋਂ ਹੀ ਸਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਪ੍ਰਾਪਤ ਹੁੰਦੀਆਂ ਨੇ, ਜਿਹੜੇ ਧਰਮ ਨੂੰ ਮੰਨਣ ਵਾਲੇ ਲੋਕ ਹੁੰਦੇ ਆ ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਇਹਨਾਂ ਚੀਜ਼ਾਂ ਦੇ ਵਿੱਚੋਂ ਹੀ ਦੇਖਦੇ ਹੈਗੇ ਆ ਤੇ ਕਿਹੜੀ ਕਿਹੜੀ ਚੀਜ਼ ਉਹਨਾਂ ਨੂੰ ਪਰਮਾਤਮਾ ਦਿੰਦਾ ਗਾ। ਸੋ ਅੱਜ ਦੀ ਵੀ ਇਹ ਵੀਡੀਓ ਬਹੁਤ ਹੀ ਬਹੁਤ ਮਹੱਤਵ ਰੱਖਦੀ ਹੈ। ਅੱਜ ਦੀ ਵੀਡੀਓ ਜਿਨ੍ਹਾਂ ਦੇ ਧਾਰਮਿਕ ਵਿਚਾਰ ਨੇ, ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕ ਆ, ਉਹਨਾਂ ਦੇ ਲਈ ਇਹ ਵੀਡੀਓ ਬਹੁਤ ਖਾਸ ਹੈ, ਕਿਉਂਕਿ ਮਨ ਨੂੰ ਸ਼ਾਂਤੀ, ਹੌਸਲਾ ਅਤੇ ਅੰਦਰਲੀ ਤਾਕਤ ਦਿੰਦੇ ਆ। ਕਿਹੜੀਆਂ ਕਿਹੜੀਆਂ ਚੀਜ਼ਾਂ ਸਾਡੇ ਮਨ ਨੂੰ ਸ਼ਾਂਤੀ, ਹੌਸਲਾ ਤੇ ਅੰਦਰਲੀ ਤਾਕਤ, ਜਾਣੀ ਕਹਿਣ ਦਾ ਭਾਵ ਕਿ ਸਾਨੂੰ ਮਾਨਸਿਕ ਤੌਰ ਤੇ ਜਿਹੜੀ ਮਜ਼ਬੂਤੀ ਮਿਲਦੀ ਹੈ, ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਮਿਲਦੀ ਹੈ। ਤੇ ਲਓ ਫਿਰ ਆਪਾਂ ਬਿੰਦੂਵਾਰ ਤਰੀਕੇ ਦੇ ਨਾਲ ਅੱਜ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਕਹਿੰਦੇ ਵੀ ਜੋ ਰੱਬ ਕਰਦਾ ਹੈ ਚੰਗੇ ਦੇ ਲਈ ਹੀ ਕਰਦਾ ਹੈ, ਜੋ ਰੱਬ ਕਰਦਾ ਹੈ ਚੰਗੇ ਦੇ ਲਈ ਹੀ ਕਰਦਾ ਹੈ। ਇਹ ਯਕੀਨ ਰੱਖੋ ਕਿ ਹਰ ਘਟਨਾ ਦੇ ਪਿੱਛੇ ਕੋਈ ਨਾ ਭਲਾ ਲੁਕਿਆ ਹੁੰਦਾ ਹੈ। ਜੇ ਕੋਈ ਤੁਸੀਂ ਇੰਨਾ ਕੁ ਯਕੀਨ ਰੱਖੋ ਕਿ ਜੇ ਕੋਈ ਘਟਨਾ ਵਾਪਰਦੀ ਹੈ ਤਾਂ ਉਹਦੇ ਵਿੱਚ ਪਰਮਾਤਮਾ ਨੇ ਤੁਹਾਡਾ ਕੋਈ ਨਾ ਕੋਈ ਭਲਾ ਲਿਖਿਆ ਤੇ ਲੁਕਿਆ ਹੁੰਦਾ ਹੈ। ਦੂਸਰਾ ਵੀ ਸਬਰ ਰੱਖੋ, ਰੱਬ ਦੀ ਰਜ਼ਾ ਵਿੱਚ ਰੱਜ ਕੇ ਜੀਓ। ਸਬਰ ਕਰੋ, ਰੱਬ ਦੀ ਰਜ਼ਾ ਵਿੱਚ ਰੱਜ ਕੇ ਜੀਓ। ਸਬਰ ਕਰਨਾ ਬਹੁਤ ਔਖਾ ਹੈ, ਪਰ ਸਬਰ ਕਹਿੰਦੇ ਵੀ ਵੱਡੇ ਵੱਡਿਆਂ ਨੂੰ ਹਿਲਾ ਕੇ ਰੱਖ ਦਿੰਦਾ ਹੈ। ਇੱਥੇ ਇੱਕ ਛੋਟੀ ਜਿਹੀ ਇੱਕ ਉਦਾਹਰਨ ਦੇ ਦਈਏ। ਕੋਈ ਭਰਾ ਕਿਸੇ ਦਾ ਹੱਕ ਮਾਰਦਾ ਹੈ, ਉਹਦੀ ਸਜ਼ਾ ਫਿਰ ਪਰਮਾਤਮਾ ਦਿੰਦਾ ਹੈ। ਕੋਰਟ ਕਚਹਿਰੀਆਂ ਸਜ਼ਾ ਜਿਹੜੀ ਦਿੰਦੀਆਂ ਦਿੰਦੀਆਂ ਨੇ, ਪਰ ਜਦੋਂ ਰੱਬ ਦੀ ਲਾਠੀ ਪੈਂਦੀ ਆ ਕਿਸੇ ਦਾ ਹੱਕ ਮਾਰਨ ਵਾਲੇ ਨੂੰ, ਤੇ ਉਹਦੀ ਕਹਿੰਦੇ ਆਵਾਜ਼ ਨਹੀਂ ਹੁੰਦੀ। ਸਬਰ ਕਰੋ, ਰੱਬ ਦੀ ਰਜ਼ਾ ਵਿੱਚ ਰੱਜ ਕੇ ਜੀਓ। ਹਰ ਸਮਾਂ ਤੁਹਾਡਾ ਨਹੀਂ ਹੁੰਦਾ, ਪਰ ਹਰ ਸਮੇਂ ਰੱਬ ਦਾ ਹੁੰਦਾ ਹੈ। ਹਰ ਸਮਾਂ ਤੁਹਾਡਾ ਨਹੀਂ ਹੁੰਦਾ, ਪਰ ਹਰ ਸਮੇਂ ਰੱਬ ਦਾ ਹੁੰਦਾ ਹੈ। ਤੀਸਰਾ ਹੈਗਾ ਵੀ ਦਾਨ, ਸੇਵਾ ਅਤੇ ਨਿਮਰਤਾ। ਦਾਨ, ਸੇਵਾ ਤੇ ਨਿਮਰਤਾ ਤੁਹਾਡੇ ਵਿੱਚ ਕਿੰਨੀ ਕੁ ਮਿੱਠਤ ਹੈ, ਹਲੀਮੀ ਹੈ, ਇਹ ਤਿੰਨ ਗੁਣ ਇਨਸਾਨ ਨੂੰ ਰੱਬ ਦੇ ਨੇੜੇ ਲੈ ਜਾਂਦੇ ਹਨ। ਵਿਸ਼ਵਾਸ ਕਰੋ, ਇਹ ਜਿਹੜੀਆਂ ਚੀਜ਼ਾਂ ਨੇ ਇਹ ਤੁਹਾਨੂੰ ਰੱਬ ਦੇ ਨੇੜੇ ਲੈ ਜਾਂਦੀਆਂ ਨੇ। ਦਾਨ, ਸੇਵਾ ਤੇ ਨਿਮਰਤਾ, ਇਹ ਤਿੰਨ ਗੁਣ ਜੇ ਇਨਸਾਨ ਦੇ ਵਿੱਚ ਹੈ ਤਾਂ ਉਹ ਤੁਹਾਨੂੰ ਰੱਬ ਦੇ ਨੇੜੇ ਲੈ ਜਾਂਦੀਆਂ ਨੇ। ਚੌਥੇ ਨੰਬਰ ਤੇ ਹੈਗਾ, ਜੋ ਮਨੁੱਖ ਰੱਬ ਉੱਤੇ ਭਰੋਸਾ ਕਰਦਾ ਹੈ ਉਹ ਕਦੇ ਵੀ ਇਕੱਲਾ ਨਹੀਂ ਰਹਿੰਦਾ। ਜੋ ਇਨਸਾਨ ਰੱਬ ਉੱਤੇ ਭਰੋਸਾ ਕਰਦਾ ਹੈ ਉਹ ਕਦੇ ਵੀ ਇਕੱਲਾ ਨਹੀਂ ਰਹਿੰਦਾ। ਪੰਜਵਾਂ ਹੈਗਾ, ਨਿੰਦਾ ਕਰਨ ਵਾਲਿਆਂ ਲਈ ਦੁਆ ਕਰ। ਨਿੰਦਾ ਕਰਨ ਵਾਲਿਆਂ ਲਈ ਦੁਆ ਕਰ, ਉਹ ਤੈਨੂੰ ਰੱਬ ਦੇ ਹੋਰ ਨੇੜੇ ਲੈ ਜਾਂਦੇ ਹਨ। ਜਿਹੜੇ ਤੁਹਾਡੀ ਲੋਕ ਨਿੰਦਿਆ ਕਰਦੇ ਆ, ਉਹ ਤੁਹਾਨੂੰ ਹੋਰ ਰੱਬ ਦੇ ਨੇੜੇ ਲੈ ਜਾਂਦੇ ਆ।
ਤੇ ਪੰਜਵਾਂ, ਛੇਵਾਂ ਹੈਗਾ ਜੀ, ਮਾਫੀ ਚਾਹੁੰਦੇ ਹਾਂ, ਛੇਵਾਂ ਜਿਹੜਾ ਹੈਗਾ, ਜਿਸ ਦਿਨ ਨੂੰ ਆਪਣੇ ਮਨ ਨੂੰ ਰੱਬ ਨਾਲ ਜੋੜ ਲੈਂਦਾ ਹੈ, ਜਿਸ ਦਿਨ ਤੂੰ ਆਪਣੇ ਮਨ ਨੂੰ ਰੱਬ ਨਾਲ ਜੋੜ ਲਏਗਾ, ਉਹ ਦਿਨ ਦੁਨੀਆ ਦੀ ਤਾਕਤ ਵੀ ਤੇਰਾ ਕੁਝ ਨਹੀਂ ਵਿਗਾੜ ਸਕਦੀ। ਉਸ ਦਿਨ ਦੁਨੀਆ ਦੀ ਤਾਕਤ ਵੀ ਤੇਰਾ ਕੁਝ ਨਹੀਂ ਵਿਗਾੜ ਸਕਦੀ, ਜਿਸ ਦਿਨ ਤੂੰ ਆਪਣੇ ਮਨ ਨੂੰ ਰੱਬ ਨਾਲ ਜੋੜ ਲਿਆ। ਸੱਚ, ਧੀਰਜ ਤੇ ਭਗਤੀ, ਇਹੋ ਰਸਤਾ ਹੈ ਸੁੱਖ ਤੇ ਤਾਂ ਇਹੀ ਰਸਤਾ ਅਸਲ ਸੁੱਖ ਦਾ ਇਹੀ ਰਸਤਾ ਹੈਗਾ। ਸੱਚ, ਧੀਰਜ ਤੇ ਜਿਹੜੀ ਤੁਸੀਂ ਭਗਤੀ ਕਰਦੇ ਹੋ, ਅਧਿਆਤਮਿਕ ਤੌਰ ਤੇ ਤੁਸੀਂ ਪਰਮਾਤਮਾ ਨਾਲ ਜੁੜੇ ਹੋ, ਇਹੋ ਰਸਤਾ ਹੈ ਅਸਲ ਸੁੱਖ ਪ੍ਰਾਪਤ ਕਰਨ ਦਾ। ਅੱਠਵਾਂ ਹੈ, ਹਮੇਸ਼ਾ ਰੱਬ ਦੀ ਰਜ਼ਾ ਵਿੱਚ ਰਹੋ। ਰੱਬ ਤੁਹਾਡੀ ਕਮੀ ਕਦੇ ਵੀ ਅਧੂਰੀ ਨਹੀਂ ਰਹਿਣ ਦਿੰਦਾ। ਜਿਹੜੀ ਕੋਈ ਤੁਹਾਡੀ ਕਮੀ ਹੈਗੀ, ਉਹਨੂੰ ਆਪਣੇ ਆਪ ਉਹ ਪੂਰਾ ਕਰ ਦਿੰਦਾ ਹੈ। ਹਮੇਸ਼ਾ ਰੱਬ ਦੀ ਵਿੱਚ ਰਜ਼ਾ ਵਿੱਚ ਰਹੋ, ਰੱਬ ਤੁਹਾਡੀ ਕਮੀ ਕਦੇ ਨਹੀਂ ਛੱਡਦਾ, ਉਹਨੂੰ ਆਪਣੇ ਆਪ ਪਰਮਾਤਮਾ ਪੂਰਾ ਕਰ ਦਿੰਦਾ, ਜੇਕਰ ਤੁਸੀਂ ਪਰਮਾਤਮਾ 'ਤੇ ਭਰੋਸਾ ਰੱਖਦੇ ਹੋ। ਨੌਵਾਂ ਹੈਗਾ ਜੀ, ਰੋਜ਼ ਇੱਕ ਵਾਰੀ ਰੱਬ ਨਾਲ ਗੱਲ ਕਰ। ਰੱਬ ਵੀ ਸੁਣਦਾ ਹੈ ਤੇ ਸਮਝਦਾ ਵੀ ਹੈ। ਰੋਜ਼ ਇੱਕ ਵਾਰੀ ਤੁਸੀਂ ਰੱਬ ਨਾਲ ਗੱਲ ਕਰੋ, ਰੱਬ ਤੁਹਾਡੀ ਗੱਲ ਸੁਣਦਾ ਵੀ ਹੈ ਤੇ ਸਮਝਦਾ ਵੀ ਹੈ। 10ਵਾਂ ਪੁਆਇੰਟ ਹੈਗਾ ਕਿ ਦੁੱਖ ਰੱਬ ਦੀ ਰੱਬੀ ਪਰਖ ਹੁੰਦੇ ਹਨ। ਜਿਹੜੇ ਦੁੱਖ ਆਉਂਦੇ ਆ, ਕਸ਼ਟ ਆਉਂਦੇ ਆ, ਉਹ ਰੱਬ ਦੀ ਪਰਖ ਹੁੰਦੇ ਹਨ, ਰੱਬੀ ਪਰਖ ਹੁੰਦੇ ਹਨ। ਜੋ ਸਹਿ ਜਾਂਦੇ ਹਨ, ਉਹੀ ਨਿਖਰ ਜਾਂਦੇ ਹਨ। ਜੋ ਹੱਸ ਕੇ ਉਹਨਾਂ ਦੁੱਖਾਂ ਨੂੰ ਸਹਿ ਜਾਂਦੇ ਹਨ ਤੇ ਉਹ ਨਿਖਰ ਜਾਂਦੇ ਹਨ। ਸੋ ਇਹੀ ਚੀਜ਼ਾਂ ਨੇ। ਰੋਜ਼ ਸਵੇਰੇ ਉੱਠ ਕੇ ਆਲਣਾ ਰੱਬ ਦਾ ਨਾਮ, ਮਨ ਨੂੰ ਸ਼ਾਂਤੀ ਮਿਲੇਗੀ। ਰੋਜ਼ ਸਵੇਰੇ ਉੱਠ ਕੇ ਆਖਣਾ ਰੱਬ ਦਾ ਨਾਮ, ਮਨ ਨੂੰ ਸ਼ਾਂਤੀ ਮਿਲੇਗੀ। ਨਫ਼ਰਤ, ਈਰਖਾ, ਦੁੱਖ, ਇਹ ਸਭ ਰੱਬ ਦੇ ਨਾਮ ਨਾਲ ਹੀ ਦੂਰ ਹੁੰਦੇ ਹਨ। ਰੱਬ ਨਾਲ ਜੁੜ ਕੇ ਜਿਉਣਾ ਮਤਲਬ ਹਰ ਕੰਮ ਨੂੰ ਭਲਾ, ਪਵਿੱਤਰ ਅਤੇ ਨਿਸ਼ਕਾਮ ਬਣਾਉਣਾ ਹੈ। ਸੋ ਸਬਰ, ਦਾਨ, ਭਰੋਸਾ ਜਾਂ ਰੱਬ ਦੀ ਰਜ਼ਾ ਤੇ ਕਿਹੜੇ ਵਿਚਾਰ ਸੀ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਆ। ਸੋ ਸਾਡੀ ਅੱਜ ਦੀ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਮਿਲਦੇ ਆਂਗੇ ਹੋਰ ਇੱਕ ਧਾਰਮਿਕ ਵੀਡੀਓ ਦੇ ਨਾਲ। ਹੁਣ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।